ਹਰ ਕੋਈ ਬੰਦਾ ਕਰੋੜਪਤੀ ਬਣ ਸਕਦਾ, sure shot, without any doubt.
ਹਰ ਬੰਦਾ।
ਹਾਂ, ਹਰ ਕੋਈ ਬੰਦਾ। ਲੋੜ ਹੈ ਸਿਰਫ ਆਪਣੀ ਲਾਈਫ ਨੂੰ ਇੱਕ ਡਿਸਿਪਲਿਨ ਵੇ ਨਾਲ ਲੈ ਕੇ ਚੱਲਣਾ, ਜਿਹੜੀ ਕਿ ਡਿਸਿਪਲਿਨ ਦੀ ਜਿਹੜੀ ਆ ਆਮ ਤੌਰ ਤੇ ਲੋਕਾਂ 'ਚ ਬਹੁਤੀ ਘਾਟ ਹੁੰਦੀ। ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਇਸੇ ਚੀਜ਼ ਦੀ ਹੁੰਦੀ ਵੀ ਆਪਣੀ ਲਾਈਫ ਨੂੰ ਡਿਸਿਪਲਿਨ ਵੇ ਨਾਲ ਪਲਾਨ ਕਰਕੇ ਅੰਡਰ ਗਾਈਡੈਂਸ ਇਸ ਮਾਰਕੀਟ 'ਚ ਜੇ ਇਨਵੈਸਟ ਕਰੇ ਤਾਂ ਹਰ ਕੋਈ ਬੰਦਾ ਕਰੋੜਪਤੀ ਬਣ ਸਕਦਾ। ਲੇਕਿਨ ਇਹ ਦੋ ਧਾਰੀ ਤਲਵਾਰ ਹੁੰਦੀ, ਜੇ ਤੁਸੀਂ ਇਹਨੂੰ ਕੱਚੀ ਪੱਕੀ ਨੌਲੇਜ ਲੈ ਕੇ ਜੇ ਆਪਣੀ ਮਰਜ਼ੀ ਨਾਲ ਸ਼ੁਰੂ ਕਰ ਲਓਗੇ ਤਾਂ ਉਹਦੇ 'ਚ ਬਹੁਤ ਵੱਡੀ ਨਹੀਂ, 90% ਤੋਂ ਵੀ ਵੱਧ ਚਾਂਸਸ ਨੇ ਵੀ ਤੁਸੀਂ ਆਪਣਾ ਸਭ ਕੁਝ ਗਵਾ ਲਓਗੇ। ਮਤਲਬ ਇਹਦੇ 'ਚ ਪੈਸੇ ਕਮਾਉਣੇ ਤਾਂ ਤੁਹਾਨੂੰ ਇੱਕ ਗਾਈਡੈਂਸ ਦੇ ਬਹੁਤ ਜ਼ਰੂਰਤ ਹੈਗੀ ਆ, ਸਹੀ ਤਰੀਕਾ ਆਉਣਾ ਜ਼ਰੂਰੀ ਹੈ।
ਅਸੀਂ ਜਦੋਂ ਬਜ਼ੁਰਗਾਂ ਨਾਲ ਕਿਸੇ ਨਾਲ ਵੀ ਗੱਲ ਕਰੀਏ ਨਾ ਵੀ ਸ਼ੇਅਰ ਮਾਰਕੀਟ 'ਚ ਪੈਸੇ ਲਾਣੇ ਆ ਜਾਂ ਉਹ ਬੰਦਾ ਪੈਸੇ ਲਾਉਂਦਾ, ਤਾਂ ਉਹ ਸਿੱਧਾ ਕਹਿੰਦੇ ਆ ਵੀ ਇਹ ਤਾਂ ਜੀ ਕੋਠੀ ਜੇ ਤੁਹਾਡੇ ਕੋਲ ਹੈਗੀ ਉਹ ਵੀ ਵਿਕ ਜਾਣੀ ਹੈ, ਜੇ ਘਰ ਹੈਗਾ ਉਹ ਵੀ ਵਿਕ ਜਾਣਾ, ਜੇ ਗੱਡੀ ਹੈਗੀ ਆ ਤਾਂ ਉਹ ਵੀ ਵਿਕ ਜਾਣੀ ਹੈ।
ਜੂਆ, ਬਿਲਕੁਲ ਸਹੀ। ਸਭ ਕੁਝ ਤਾਂ ਪੈਲੀ ਵਿਕ ਜਾਣੀ ਸਭ ਕੁਛ। ਸਾਡੇ ਤਾਂ ਇੱਦਾਂ ਹੀ ਕਹਿੰਦੇ, ਅਸੀਂ ਤਾਂ ਪੈਲੀ ਵੀ ਵਿਕ ਗਈ, ਪੈਲੀ ਵਿਕ ਗਈ।
ਹਾਂ, ਪੈਲੀ ਵਿਕ ਗਈ।
ਮਤਲਬ ਯੈਸ, ਇਹ ਬਿਲਕੁਲ।
ਜੇ ਇੱਕ ਕਿੱਲਾ ਤਾਂ ਇੱਕ ਕਿੱਲਾ ਵਿਕ ਜਾਣਾ, ਦੋ ਹੈ ਤਾਂ ਦੋ ਵਿਕ ਜਾਣੇ।
ਅੱਜ ਦੀ ਤਰੀਕ 'ਚ ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜਾ ਜੋ ਵੀ ਜ਼ਿਆਦਾ ਅੱਜ ਕੱਲ੍ਹ ਇਨਫੋਰਮੇਸ਼ਨ ਆ ਰਹੀ ਹੈ, ਉਹ 'ਚ ਬਹੁਤ ਵੱਡੀ ਪਰਸੈਂਟੇਜ ਉਹ ਹੈ ਜਿਹੜੀ ਕਿ ਮਿਸਲੀਡਿੰਗ ਹੈ ਔਰ ਗਲਤ ਇਨਫੋਰਮੇਸ਼ਨ ਹੈ।
ਹੂੰ ਹੂੰ
ਉਹਨੇ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਸਹੀ ਤਰੀਕੇ ਨਾਲ ਇਸ ਮਾਰਕੀਟ 'ਚ ਜੇ ਇਨਵੈਸਟ ਕਰੋਗੇ ਤਾਂ ਤੁਸੀਂ 101% ਇਹ 'ਚੋਂ ਵੈਲਥ ਕ੍ਰੀਏਟ ਕਰ ਸਕਦੇ ਹੋ। ਵੈਲਥ ਦਾ ਮੇਨ ਬਹੁਤ ਵੱਡਾ ਪੈਸਾ, ਪੈਸਾ ਤਾਂ ਕਮਾ ਸਕਦੇ ਹਾਂ ਆਪਾਂ, ਕੋਈ ਵੀ ਕੰਮ ਕਰਾਂਗੇ, ਕਿਸੇ ਵੀ ਪ੍ਰੋਫੈਸ਼ਨ 'ਚ ਹੈ, ਆਪਾਂ ਸਮਾਂ ਲਾ ਰਹੇ, ਟਾਈਮ ਲਾ ਰਹੇ ਅਤੇ ਕੁਛ ਨਾ ਕੁਛ ਉੱਥੋਂ ਅਰਨ ਕਰ ਰਹੇ ਹਾਂ, that is active income.
ਹੂੰ ਹੂੰ ਹੂੰ
ਵੀ ਜਿੱਦਣ ਤੁਸੀਂ ਸਮਾਂ ਲਾਣਾ ਬੰਦ ਕਰਤਾ, ਪੈਸੇ ਨਹੀਂ ਆਉਣੇ।
ਹੂੰ
ਇਹ ਇੱਕ ਸਟਾਕ ਮਾਰਕੀਟ ਦੀ ਕਮਾਈ ਇੱਕ ਐਸੀ ਹੈ ਵੀ ਜਦੋਂ ਤੁਸੀਂ ਇਹ 'ਚ ਕਾਰਪਸ ਬਣਾ ਲੈਂਦੇ ਹੋ ਤੇ ਤੁਹਾਨੂੰ ਪੈਸਾ ਜਿਹੜਾ ਤੁਸੀਂ ਕੰਮ ਕਰੋ ਜਾਂ ਨਾ ਕਰੋ, ਤੁਹਾਡਾ ਪੈਸਾ ਗਰੋ ਹੁੰਦਾ ਰਹਿੰਦਾ।
ਹੂੰ
ਉਹ 'ਚ ਹਰ ਕੋਈ ਬੰਦਾ ਕਰ ਸਕਦਾ, ਲੇਕਿਨ ਇੱਕ ਡਿਸਿਪਲਿਨ ਦੀ ਲਾਈਫ 'ਚ ਬਹੁਤ ਜ਼ਰੂਰੀ ਹੈ, ਇੱਕ ਪੇਸ਼ੈਂਸ ਦੀ ਲੋੜ ਹੈ।
ਹੂੰ ਪੇਸ਼ੈਂਸ ਦੀ ਗੱਲ ਹਰ ਕੋਈ ਕਰਦਾ। ਮੈਂ ਕਹਿੰਦਾ, ਮੈਂ ਵੀ ਬੜੇ ਪੋਡਕਾਸਟ ਦੇਖੇ ਨੇ, ਹਰ ਕੋਈ ਕਹਿੰਦਾ ਵੀ ਪੇਸ਼ੈਂਸ ਰੱਖੋ, ਪਰ ਪੇਸ਼ੈਂਸ ਰੱਖੀਏ ਕਿਸ ਤਰੀਕੇ ਨਾਲ, ਕਿਹਦੇ 'ਚ ਪੈਸੇ ਲਾਈਏ, ਕਿਹਦੇ 'ਚ ਨਾ ਲਾਈਏ। ਲੋਕੀ ਇਹ ਦੇਖਦੇ ਵੀ ਜਿੱਥੇ ਬੂਮ ਆ ਉੱਥੇ ਪੈਸੇ ਲਾ ਦਿੰਦੇ ਆ। ਪਿੱਛੇ ਤੁਹਾਨੂੰ ਪਤਾ ਹੈਗਾ ਵੀ AI companies 'ਤੇ ਲੋਕਾਂ ਨੇ ਬਹੁਤ ਜ਼ਿਆਦਾ ਪੈਸੇ ਲਾਏ, ਅੰਨ੍ਹੇਵਾਹ ਪੈਸੇ ਲਾਏ। ਐਨਵੀਡੀਆ ਇੰਨੀ ਵੱਡੀ ਕੰਪਨੀ ਬਣ ਗਈ, ਪਰ ਉਸ ਤੋਂ ਬਾਅਦ ਇੱਕੋ ਦਮ ਹੀ ਡਾਊਨਫਾਲ ਆਇਆ। ਜੇ ਮੈਂ ਅੱਜ ਦੀ ਮਾਰਕੀਟ ਦੀ ਗੱਲ ਕਰਦੇ ਹਾਂ ਤੇ ਬਿਲੀਅਨਸ ਦੇ ਵਿੱਚ ਅਮਰੀਕਾ ਦੇ ਵਿੱਚ ਘਾਟਾ ਪਿਆ। ਜੇ ਮੈਂ ਨਾ ਗਲਤ ਹੋਵਾਂ ਤੇ ਇਹ ਕਹਿੰਦੇ ਆ ਵੀ 730 ਬਿਲੀਅਨ ਡਾਲਰਸ ਦਾ ਘਾਟਾ ਜਿਹੜਾ ਹੈ ਉਹ ਇੱਕ ਦਿਨ 'ਚ ਪੈ ਗਿਆ। ਫਿਰ ਕਿੱਦਾਂ ਜਿਹੜਾ ਬੰਦਾ ਕਿਹਦੇ 'ਚ ਇਨਵੈਸਟ ਕਰੇ ਅਸਲ 'ਚ?
ਮੈਂ ਇਹਨੂੰ ਨਾ, ਮੇਰੀ ਹੁੰਦਾ ਤਰੀਕਾ ਸਮਝਾਉਣ ਦਾ ਬੜਾ ਦੇਸੀ ਜਿਹਾ, ਜਿਹੜਾ ਸਾਰੇ ਕਿਤੇ ਸਮਝ ਆ ਜਾਏ, ਠੀਕ ਹੈ ਨਾ।
ਸਮਝ ਆ ਜਾਏ।
ਹੁਣ ਮੈਂ ਇੱਕ ਸਿੰਪਲ ਗੱਲ ਕਰਾਂ, ਆਪਾਂ ਨੂੰ ਖੁਦਾ ਨਾ ਖਾਸਤਾ ਕਿਸੇ ਨੂੰ ਕੋਰਟ ਕਚਹਿਰੀਆਂ 'ਚ ਕੁਛ ਕੇਸ ਪੈ ਗਿਆ ਤੇ ਆਪਾਂ ਕੀ ਕਰਾਂਗੇ? ਗੂਗਲ 'ਚੋਂ ਲੱਭਾਂਗੇ ਇਹਦਾ ਕਿਹੜੀ ਧਾਰਾ ਲੱਗਦੀ ਆ ਤੇ ਇਹਨੂੰ ਆਪਾਂ ਜੱਜ ਨੂੰ ਕਿਹੜੀ ਆਪਾਂ ਦਲੀਲ ਦੇਣੀ ਆ ਤੇ ਆਪਾਂ ਕੇਸ ਜਿੱਤ ਸਕੀਏ, ਕਿ ਆਪਾਂ ਵਕੀਲ ਦੇਖਦੇ ਚੰਗਾ?
ਕੇਸ ਜਿੱਤ ਵਕੀਲ ਦੇਖਦੇ ਆ।
ਸਿੰਪਲ ਕਾਮਨ ਸੈਂਸ ਕੰਮ ਕਰਦੀ ਨਾ ਵੀ ਆਪਾਂ ਇੱਕ ਚੰਗਾ ਵਕੀਲ ਦੇਖਦੇ ਜਿਹਨੇ ਉੱਦਾਂ ਦੇ ਕੇਸ ਲੜੇ ਹੋਣ ਤੇ ਜਿੱਤੇ ਵੀ ਹੋਣ।
ਹੂੰ ਹੂੰ ਹੂੰ
ਕੋਈ ਵੀ ਵਕੀਲ ਨਹੀਂ, ਆਪਾਂ ਦੇਖਦੇ ਵੀ ਖਰਾ ਵਕੀਲ ਕਰਨਾ।
ਹੂੰ
ਸਿਮਿਲਰਲੀ ਜੇ ਕਦੀ ਕੋਈ ਮੈਡੀਕਲ ਹੈਲਪ ਦੀ ਲੋੜ ਪੈ ਜਾਂਦੀ ਆ, ਤਾਂ ਅਸੀਂ ਗੂਗਲ ਤੋਂ ਸਰਚ ਕਰਕੇ ਨਹੀਂ ਲੱਭਦੇ ਉਹਦਾ ਇਲਾਜ ਵੀ ਆਹ ਸਾਡੇ ਸਿੰਪਟਮ ਹੈਗੇ ਆ, ਸਾਨੂੰ ਮੈਨੂੰ ਵੀ ਦੱਸ ਵੀ ਕਿਹੜੀ ਦਵਾਈ ਖਾਵਾਂ। ਇਦਾਂ ਨਹੀਂ ਕਰਦੇ। ਅਸੀਂ ਇੱਕ ਪ੍ਰੋਫੈਸ਼ਨਲ ਡਾਕਟਰ ਦੇ ਕੋਲ ਜਾਂਦੇ ਹਾਂ, ਉਹਦੀ ਸਲਾਹ ਕਰਦੇ ਹਾਂ, ਉਹ ਫਿਰ ਜਿਹੜੀ ਸਾਨੂੰ ਦਵਾਈ ਦੇ ਕਹਿਣ ਦਾ, ਫਿਰ ਆਪਾਂ ਉਹ ਦਵਾਈ ਖਾਂਦੇ ਹਾਂ। ਕਿਆ ਮਤਲਬ ਇਹਦਾ ਕੀ ਹੈ ਵੀ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਆ, ਅਸੀਂ ਉਸ ਫੀਲਡ ਦਾ ਐਕਸਪਰਟ ਲੱਭਦੇ ਹਾਂ ਜਿਹੜਾ ਸਾਨੂੰ ਗਾਈਡ ਕਰੇ ਤੇ ਇਹ ਸਾਡਾ ਸੋਲੂਸ਼ਨ ਦੇਵੇ। ਜਦੋਂ ਆਂਦੀ ਹੈ ਇਸ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਦੀ ਗੱਲ, ਫਿਰ ਅਸੀਂ ਗੂਗਲ ਤੇ ਲੱਗ ਪੈਂਦੇ ਹਾਂ, ਆਪਣੀਆਂ ਅਖਬਾਰਾਂ ਪੜ੍ਹਨ ਲੱਗ ਪੈਂਦੇ ਹਾਂ, ਕੋਈ ਟੀਵੀ ਤੋਂ ਖਬਰਾਂ ਲੈਂਦੇ ਹਾਂ। ਅਸੀਂ ਉਸ ਜਦੋਂ ਇਨਵੈਸਟ ਕਰਨੇ ਆ, ਫਿਰ ਅਸੀਂ ਇੱਕ ਐਕਸਪਰਟ ਬੰਦੇ ਦੀ ਹੈਲਪ ਕਿਉਂ ਨਹੀਂ ਲੈਂਦੇ? ਇੱਥੇ ਕਾਮਨ ਸੈਂਸ ਕਿੱਥੇ ਚੱਲ ਜਾਂਦੀ ਹੈ? ਕਿਉਂਕਿ ਉਹਦੇ ਵਿੱਚ ਰੀਜ਼ਨ ਹੈ ਵੀ ਇਹਦੇ ਵਿੱਚ ਇਹ ਹੈ ਵੀ ਜਿਹੜਾ ਰੀਜ਼ਨ ਇਹ ਹੈ ਵੀ ਇਹ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਲਈ ਤੁਹਾਨੂੰ ਕੋਈ ਲਾਇਸੈਂਸ ਨਹੀਂ ਚਾਹੀਦਾ। ਜੇ ਤੁਸੀਂ ਬਾਰ ਕਾਉਂਸਲ 'ਚ ਕੰਮ ਕਰਨਾ ਜਾਂ ਵਕਾਲਤ ਕਰਨੀ ਹੈ ਤਾਂ ਤੁਹਾਨੂੰ ਬਾਰ ਕਾਉਂਸਲ ਦਾ ਲਾਇਸੈਂਸ ਚਾਹੀਦਾ, ਡਾਕਟਰੀ ਕਰਨੀ ਹੈ ਤੁਹਾਨੂੰ ਮੈਡੀਕਲ ਕਾਉਂਸਲ ਦਾ ਲਾਇਸੈਂਸ ਚਾਹੀਦਾ।
ਲਾਇਸੈਂਸ ਚਾਹੀਦਾ, ਲਾਇਸੈਂਸ ਚਾਹੀਦਾ। ਹੂੰ।
ਲੇਕਿਨ ਸਟਾਕ ਮਾਰਕੀਟ 'ਚ ਕੋਈ ਤੁਹਾਨੂੰ ਲਾਇਸੈਂਸ ਦੀ ਲੋੜ ਨਹੀਂ। 18 ਸਾਲ ਤੋਂ ਉੱਪਰ ਦੀ ਉਮਰ ਚਾਹੀਦੀ, ਆਧਾਰ ਕਾਰਡ ਚਾਹੀਦਾ, ਪੈਨ ਕਾਰਡ ਚਾਹੀਦਾ, ਇੱਕ ਬੈਂਕ ਅਕਾਊਂਟ ਚਾਹੀਦਾ, ਖੇਲੋ ਇੰਡੀਆ, ਬਸ।
ਖੇਲੋ ਇੰਡੀਆ। ਹੂੰ।
ਉਹ ਫਿਰ ਜਦੋਂ ਨੁਕਸਾਨ ਲੱਗਦਾ ਫਿਰ ਕਹਿੰਦੇ ਇਹ ਜੂਆ ਹੈ।
ਹੂੰ।
ਆਪਾਂ ਇਹਨੂੰ ਸਿੱਖ ਕੇ ਕਰੋ।
ਤੁਸੀਂ ਗੱਲ ਕੀ ਵੀ ਐਡਵੋਕੇਟ ਲੱਭਦੇ ਆ, ਪਰ ਅੱਗੋਂ ਐਡਵੋਕੇਟ ਹੀ ਜੇ ਗੂਗਲ ਤੇ ਦੇਖਣ ਵਾਲਾ ਹੋਵੇ।
ਸਿੰਪਲ ਜਿਹੀ ਤਰੀਕਾ, ਆਪਾਂ ਕੋਈ ਵੀ ਵਕੀਲ ਨਹੀਂ ਕਰਦੇ, ਅਸੀਂ ਇਹ ਦੇਖਦੇ ਵੀ ਕਿਹੜਾ ਵਕੀਲ ਹੈ ਜਿਹਨੇ ਇਸ ਤਰ੍ਹਾਂ ਦੇ ਕੇਸ ਲੜੇ ਆ ਤੇ ਉਹਦਾ ਟਰੈਕ ਰਿਕਾਰਡ ਵੀ ਦੇਖਦੇ ਆ ਵੀ ਉਹਨੇ ਕਿਹੜੀਆਂ ਦਲੀਲਾਂ ਦਿੱਤੀਆਂ ਤਾਂ ਕਿ ਉਹਦੀ ਰੈਪੂਟੇਸ਼ਨ ਕਿੱਦਾਂ ਬਣੀ ਹੈ, ਕਿਉਂਕਿ ਉਹਨੇ ਆਪਣੇ ਕੇਸ ਜਿੱਤੇ ਆ ਜ਼ਿਆਦਾ।
ਹੂੰ। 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 ਹੂੰ।
ਅਸੀਂ ਉਹ ਵਕੀਲ ਨੂੰ ਲੱਭਾਂਗੇ, ਨਾ ਕਿ ਕੋਈ ਵੀ।
ਹੂੰ। ਹੂੰ।
ਸਿੰਪਲ ਜਿਹੀ ਗੱਲ ਹੈ, ਜਿਹੜਾ ਗੂਗਲ ਤੋਂ ਲੱਭੇਗਾ, ਸੋਲੂਸ਼ਨ ਲੱਭੇਗਾ, ਉਹਦੇ ਕੇਸ ਵੀ ਬਹੁਤੇ ਨਹੀਂ ਉਹਨੇ ਜਿੱਤਣੇ ਤੇ ਉਹਦੀ ਰੈਪੂਟੇਸ਼ਨ ਵੀ ਨਹੀਂ ਬਣਨੀ। ਇਸ ਕਰਕੇ ਜਿਹੜਾ ਅਸੀਂ ਬੰਦਾ ਵੀ ਹਾਇਰ ਕਰਨਾ, ਉਹ ਕਰਨਾ ਵੀ ਜਿਹਦਾ ਟਰੈਕ ਰਿਕਾਰਡ ਵੀ ਚੈੱਕ ਕਰਨਾ।
ਹੂੰ।
ਇੱਥੇ ਤਾਂ ਗੂਗਲ ਤੇ ਤੁਸੀਂ ਜਾਓਗੇ, ਇੰਟਰਨੈਟ ਜਾਓਗੇ ਤਾਂ ਭਰਿਆ ਪਿਆ ਤੁਹਾਨੂੰ, ਤੁਹਾਡੇ ਬਿਹਾਫ ਤੇ ਉਹ ਫੰਡ ਮੈਨੇਜ ਕਰਨਗੇ, ਸਭ ਕੁਝ ਕਰਨਗੇ।
ਹੂੰ। ਹੂੰ।
ਲੇਕਿਨ ਇਹ ਤਾਂ ਤੁਸੀਂ ਦੇਖਣਾ ਨਾ ਪੈਸਾ ਤੁਹਾਡਾ, ਤੁਹਾਡਾ ਪੈਸਾ ਸੇਫ ਕਿੱਥੇ ਆ।
ਹੂੰ।
ਉਹਦਾ ਪਿਛੋਕੜ ਵੀ ਤਾਂ ਦੇਖੋਗੇ ਕਿੰਨੇ ਸਾਲ ਦਾ ਉਹਦਾ ਟਰੈਕ ਰਿਕਾਰਡ, 10 ਸਾਲ ਦਾ, 5 ਸਾਲ ਦਾ, 20 ਸਾਲ ਦਾ, 30 ਸਾਲ ਦਾ, ਕੀ ਟਰੈਕ ਰਿਕਾਰਡ ਆ ਇਹ ਉਸ ਫੰਡ ਦਾ।
ਪਰ ਲੋਕੀ ਅਕਸਰ ਸੋਸ਼ਲ ਮੀਡੀਆ 'ਚ ਦੇਖਦੇ ਆ ਵੀ ਫੋਲੋਅਰਸ ਕਿਹਦੇ ਜ਼ਿਆਦਾ, ਵੀ ਜਿਹਦੇ 4 ਲੱਖ, 5 ਲੱਖ ਜਾਂ ਮਿਲੀਅਨ ਫੋਲੋਅਰ ਹੈ, ਬੰਦਾ ਉਹ 'ਤੇ ਵਿਸ਼ਵਾਸ ਕਰ ਬੈਠਦਾ ਤੇ ਬਾਅਦ 'ਚੋਂ ਫਿਰ ਨੁਕਸਾਨ ਵੀ ਵੱਡੇ ਕਰਾ ਪੈਂਦਾ।
ਦੇਖੋ, ਮੇਰੇ ਹਿਸਾਬ ਨਾਲ ਤਾਂ ਕੋਈ ਇੱਦਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਜਿਹਦੇ ਫੋਲੋਅਰ ਜ਼ਿਆਦਾ ਹੋਣ ਤੇ ਉਹਦਾ ਟਰੈਕ ਰਿਕਾਰਡ ਵੀ ਠੀਕ ਹੋਵੇ।
ਹੂੰ।
ਅਸੀਂ ਜਿੱਥੇ ਵੀ ਪੈਸਾ 1 ਰੁਪਈਆ ਵੀ ਤੁਸੀਂ ਇਨਵੈਸਟ ਕਰਨਾ, ਉਹਦਾ ਬੰਦੇ ਦਾ ਟਰੈਕ ਰਿਕਾਰਡ ਵੀ ਚੈੱਕ ਕਰੋ।
ਹੂੰ।
ਇੱਕ ਬੰਦੇ ਦਾ ਨਾ ਕਰੋ, ਇੱਕ ਮਿਊਚੁਅਲ ਫੰਡ ਦੇ ਮਗਰ ਜਾਣਾ। ਅਸੀਂ ਕਿਸੇ ਪ੍ਰਾਈਵੇਟ ਬੰਦੇ ਨੂੰ ਕਿਸੇ ਨੂੰ ਪੈਸੇ ਨਹੀਂ ਦੇਣੇ, ਉਹ 'ਚ ਹਾਈ ਰਿਸਕ ਹੈ।
ਹੂੰ।
ਜੇ ਤੁਸੀਂ ਮਿਊਚੁਅਲ ਫੰਡ ਦੇ ਥਰੂ ਜਾਓਗੇ, ਤਾਂ ਇੰਨੀ ਗੱਲ ਤਾਂ ਪੱਕੀ ਹੈ ਵੀ ਤੁਹਾਡੇ ਨਾਲ ਫਰਾਡ ਨਹੀਂ ਹੋਊਗਾ।
ਨਹੀਂ ਹੋ ਸਕਦਾ।
ਫਰਾਡ ਨਹੀਂ ਉਹ 'ਚ ਹੋ ਸਕਦਾ ਜੇ ਤੁਸੀਂ ਸੈਬੀ ਰਜਿਸਟਰਡ ਬੰਦੇ ਨਾਲ ਡੀਲ ਕੀਤਾ ਹੈ, ਜਿਹੜਾ ਗਵਰਨਮੈਂਟ ਨਾਲ ਰਜਿਸਟਰਡ ਹੋਏ।
ਗਵਰਨਮੈਂਟ ਦਾ।
ਦੂਸਰਾ, ਕੋਈ ਤੁਸੀਂ ਕੈਸ਼ ਟ੍ਰਾਂਜੈਕਸ਼ਨ ਨਹੀਂ ਕੀਤੀ ਹੈ। ਫਿਰ ਤੁਹਾਡੀ ਪੈਸੇ ਦੀ ਜਿਹੜੀ ਆ ਸੇਫਟੀ ਆ, ਤੁਹਾਡਾ ਪੈਸਾ ਕੋਈ ਲੈ ਕੇ ਰਫੂ ਚੱਕਰ ਨਹੀਂ ਹੋ ਸਕਦਾ। ਕਿਉਂਕਿ ਪੈਸੇ ਉਹਦੇ ਕੋਲ ਨਹੀਂ ਹੈਗੇ, ਪੈਸੇ ਮਿਊਚੁਅਲ ਫੰਡ 'ਚ ਹੈ।
ਮਿਊਚੁਅਲ ਫੰਡ 'ਚ।
ਉਹ ਕਿਸੇ ਵੀ ਐਪ ਦੇ ਥਰੂ ਹੋ ਸਕਦੇ ਆ, ਉਹਦੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਉਹ 'ਚ ਤੁਹਾਡੇ ਪੈਸੇ ਨੂੰ ਰਿਸਕ ਨਹੀਂ ਹੈਗਾ। ਵੋਲੈਟਿਲਿਟੀ ਤਾਂ ਇਸ ਮਾਰਕੀਟ the part and parcel ਹੈ ਵੀ ਮਾਰਕੀਟ ਵਧੂਗੀ, ਤੁਹਾਡੇ ਫੰਡ ਦੀ ਵੈਲਿਊ ਵਧੂਗੀ, ਮਾਰਕੀਟ ਘਟੂਗੀ ਤਾਂ ਤੁਹਾਡੇ ਫੰਡ ਦੀ ਵੈਲਿਊ ਘਟਣੀ ਹੈ।
ਹੂੰ ਹੂੰ ਪੈਸਾ ਕਿੱਦਾਂ ਲਾਇਆ ਜਾਵੇ ਮਿਊਚੁਅਲ ਫੰਡ ਦੇ ਵਿੱਚ? ਪੈਸਾ ਲਾਇਆ ਕਿੱਦਾਂ ਜਾਵੇ ਤੇ ਕਮਾਇਆ ਕਿੱਦਾਂ ਜਾਵੇ? ਕਿਉਂਕਿ ਅਸਲ 'ਚ ਕੁਐਸਚਨ ਇਹੀ ਆ ਲੋਕਾਂ ਦਾ ਵੀ ਲਾ ਕੇ ਕਮਾਉਣਾ ਕਿੱਦਾਂ।
ਦੇਖੋ, ਮਿਊਚੁਅਲ ਫੰਡ ਵੀ ਹਜ਼ਾਰ ਤਰ੍ਹਾਂ ਦੇ ਆ।
ਹੂੰ
ਉਹ ਸਾਰੇ ਫੰਡ ਹਰ ਇੱਕ ਨੂੰ ਸੂਟ ਨਹੀਂ ਕਰਦੇ। ਮੈਂ ਫੋਰ ਐਗਜ਼ਾਮਪਲ ਲੈ ਕੇ ਚੱਲਦਾ, ਮੇਰੇ ਕੋਲ ਇੱਕ ਸਟੂਡੈਂਟਸ ਆਂਦਾ, 25 ਸਾਲ ਦਾ ਆ ਗਿਆ ਵੀ ਮੇਰੀ ਹੁਣੀ ਸਟੱਡੀ ਕੰਪਲੀਟ ਹੋਈ ਆ, ਮੇਰੀ ਨਵੀਂ ਨਵੀਂ ਨੌਕਰੀ ਲੱਗੀ ਆ, ਮੈਂ ਅਜੇ ਪੇਰੈਂਟਸ ਨਾਲ ਹੀ ਰਹਿ ਰਿਹਾ ਜਾਂ ਮੈਂ ਪੀਜੀ 'ਚ ਰਹਿ ਰਿਹਾ, ਮੇਰਾ ਲੰਬਾ ਚੌੜਾ ਖਰਚਾ ਨਹੀਂ ਹੈਗਾ ਔਰ ਮੈਨੂੰ ਅਜੇ 10, 15, 20 ਸਾਲ ਪੈਸੇ ਦੀ ਲੋੜ ਵੀ ਹੈ ਨਹੀਂ।
ਹੂੰ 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 ਹੂੰ
ਮੇਰੀ ਸ਼ਾਦੀ ਹੋਊਗੀ, ਬੱਚੇ ਹੋਊਗੇ, ਵੱਡੇ ਹੋਊਗੇ, ਉਦੋਂ ਮੈਨੂੰ 20 ਸਾਲਾਂ ਬਾਅਦ ਪੈਸੇ ਦੀ ਲੋੜ ਪੈਣੀ, ਅਜੇ ਮੈਨੂੰ ਲੋੜ ਨਹੀਂ ਹੈਗੀ।
ਪੈਸੇ ਲੋੜ ਨਹੀਂ।
ਮੇਰਾ ਪੈਸਾ ਉੱਥੇ ਇਨਵੈਸਟ ਕਰੋ, ਮੈਂ 15-20 ਸਾਲ ਵੇਟ ਕਰ ਸਕਦਾ, ਪਰ ਮੈਨੂੰ ਗਰੋਥ ਵਧੀਆ ਚਾਹੀਦੀ ਹੈ, ਮੇਰਾ ਪੈਸਾ ਗਰੋ ਹੋਣਾ ਚਾਹੀਦਾ।
ਹੂੰ ਹੂੰ
ਸਿਮਿਲਰਲੀ ਜੇ ਇਹਦਾ ਕੰਟਰਾਸਟ ਕਰਾਂ, ਇੱਕ ਬੰਦਾ ਮੇਰੇ ਕੋਲ 60 ਸਾਲ ਦਾ ਆਇਆ ਰਿਟਾਇਰਮੈਂਟ ਹੋ ਕੇ ਵੀ ਆਹ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਆ, ਮੈਨੂੰ ਗ੍ਰੈਚੁਟੀ, ਮੈਨੂੰ ਪ੍ਰੋਵੀਡੈਂਟ ਫੰਡ, ਮੈਨੂੰ ਆਹ ਸਾਰਾ ਫੰਡ ਮਿਲਿਆ, ਮੇਰੀ ਜੌਬ 'ਚ ਪੈਨਸ਼ਨ ਹੈ ਨਹੀਂ, ਮੇਰਾ ਪੈਸਾ ਉੱਥੇ ਇਨਵੈਸਟ ਕਰੋ ਜਿੱਥੇ ਮੈਨੂੰ ਰਿਸਕ ਘੱਟ ਤੋਂ ਘੱਟ ਹੋਵੇ।
ਹੂੰ
ਮੈਨੂੰ ਰਿਟਰਨ ਘੱਟ ਹੋਊਗੀ, ਚੱਲੂਗਾ, ਪਰ ਮੈਨੂੰ ਬਹੁਤਾ ਰਿਸਕ ਨਹੀਂ ਚਾਹੀਦਾ ਔਰ ਪੈਸੇ ਦੀ ਰਿਕੁਆਇਰਮੈਂਟ ਮੈਨੂੰ ਅਗਲੇ ਮਹੀਨੇ ਤੋਂ ਆ, ਅਗਲੇ ਮਹੀਨੇ ਮੇਰੇ ਘਰ ਤਨਖਾਹ ਨਹੀਂ ਆਉਣੀ, ਮੈਨੂੰ ਅਗਲੇ ਮਹੀਨੇ ਤੋਂ ਮੈਨੂੰ ਪੈਸੇ ਚਾਹੀਦੇ ਆ।
ਹੂੰ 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 ਅਗਲੇ ਮਹੀਨੇ ਤੋਂ। ਹੂੰ
ਹੁਣ ਇੱਕ ਪਾਸੇ ਤਾਂ ਸਟੂਡੈਂਟ ਜਿਹਨੂੰ 15-20 ਸਾਲ ਪੈਸੇ ਦੀ ਲੋੜ ਹੈ ਨਹੀਂ, ਉਹਨੂੰ ਗਰੋਥ ਜ਼ਿਆਦਾ ਚਾਹੀਦੀ ਹੈ।
ਹੂੰ ਹੂੰ
ਪ੍ਰਾਇਓਰਟੀ ਦੋਨਾਂ ਦੀ ਅਲੱਗ-ਅਲੱਗ ਹੋ ਗਈ ਤੇ ਦੋਨਾਂ ਦਾ ਸੇਮ ਮਿਊਚੁਅਲ ਫੰਡ ਨਹੀਂ ਹੋ ਸਕਦਾ।
ਹੂੰ ਹੂੰ
ਜਿਹੜਾ ਵੀ ਮਿਊਚੁਅਲ ਫੰਡ ਦੀ ਸਿਲੈਕਸ਼ਨ ਹੈ, ਉਸ ਵਿੱਚ ਤੁਹਾਨੂੰ ਐਕਸਪਰਟ ਬੰਦੇ ਦੀ ਗਾਈਡੈਂਸ ਦੀ ਲੋੜ ਹੈ ਵੀ ਤੁਹਾਨੂੰ ਕਿਹੜੇ ਫੰਡਾਂ ਵਿੱਚ ਇਨਵੈਸਟ ਕਰਨਾ ਚਾਹੀਦਾ।
ਹੂੰ
ਉਸ ਵੇਲੇ ਤੁਸੀਂ ਆਪਣਾ person to person, family to family differ ਕਰਦਾ।
ਹੂੰ
ਤੁਹਾਡਾ ਫਾਈਨੈਂਸ਼ੀਅਲ ਗੋਲ ਕੀ ਹੈ, ਤੁਹਾਡਾ ਅਲਟੀਮੇਟ ਏਮ ਕੀ ਹੈ, ਉਹਦੇ ਅਕੋਰਡਿੰਗ ਹੀ ਮੈਂ ਕੋਈ ਗਾਈਡ ਕਰ ਪਾਨਾ। ਜੇ ਕਿਸੇ ਨੇ ਕੋਈ ਸਲਾਹ ਲੈਣੀ ਹੋਵੇ ਤਾਂ ਵੀ ਪਹਿਲਾਂ ਉਹਦਾ ਫੈਮਿਲੀ ਬੈਕਗ੍ਰਾਉਂਡ, ਤੁਹਾਡੀ ਲਾਇਬਿਲਿਟੀਜ਼ ਕੀ ਹੈ, ਤੁਹਾਡਾ ਕੋਈ ਲੋਨ ਤਾਂ ਨਹੀਂ ਚੱਲਦਾ ਪਿਆ, ਪੇਰੈਂਟਸ ਤੁਹਾਡੇ ਤੇ ਡਿਪੈਂਡੈਂਟ ਆ ਕਿ ਪੇਰੈਂਟਸ ਦੀ ਕੋਈ ਪੈਨਸ਼ਨ ਆਉਂਦੀ ਹੈ, ਤੁਹਾਡੇ ਬੱਚਿਆਂ ਦੀ ਏਜ ਕੀ ਹੈ।
ਹੂੰ
ਤੁਹਾਡੇ ਬੱਚਿਆਂ ਦੀ ਏਜ ਜੇ 20 ਸਾਲ ਆ ਤਾਂ ਤੁਹਾਨੂੰ ਤਾਂ 2-3 ਸਾਲ ਬਾਅਦ ਹੀ ਪੈਸੇ ਦੀ ਲੋੜ ਪੈ ਜਾਣੀ, ਜਦੋਂ ਬੱਚਿਆਂ ਦੀ ਮੈਰਿਜ ਕਰਨੀ ਹੈ ਜਾਂ ਉਹਨਾਂ ਨੂੰ ਸੈਟਲ ਕਰਨਾ।
ਬੱਚਿਆਂ ਦੀ ਮੈਰਿਜ ਕਰਨੀ। ਹੂੰ
ਤਾਂ person to person financial goal differ ਕਰਦਾ।
ਜੇ ਫਾਈਨੈਂਸ਼ੀਅਲ ਗੋਲ ਡਿਫਰ ਕਰਦਾ ਤਾਂ ਉਹਦੇ ਅਕੋਰਡਿੰਗਲੀ ਫੰਡ ਦੀ ਸਿਲੈਕਸ਼ਨ ਵੀ ਡਿਫਰ ਕਰੂਗੀ।
ਇਹਦੀ ਸ਼ੁਰੂਆਤ ਕਿਹੜੀ ਕਿਹੜੀ ਏਜ ਤੋਂ ਹੋਣੀ ਚਾਹੀਦੀ ਹੈ ਫਿਰ?
ਜਿੰਨਾ ਅਰਲੀ ਸ਼ੁਰੂ ਕਰ ਲਓ।
14-15 ਸਾਲ?
ਨਹੀਂ, ਜਦੋਂ ਮੇਰੇ ਹਿਸਾਬ ਨਾਲ ਤਾਂ ਮੈਂ ਜਿਹੜਾ ਯੂਨੀਵਰਸਿਟੀ ਜਾਂਦਾ, ਮੈਂ ਸਾਰੇ ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਸਾਰੀਆਂ 'ਚ ਜਾਂਦਾ ਮੈਂ। ਮੇਰਾ ਹਰ 10-15 ਦਿਨ ਹੀ ਕੋਈ ਨਾ ਕੋਈ ਕਿਸੇ ਯੂਨੀਵਰਸਿਟੀ 'ਚ ਲੈਕਚਰ ਹੁੰਦਾ। ਮੈਂ ਜਿਹੜੇ ਫਾਈਨਲ ਈਅਰ ਦੇ ਸਟੂਡੈਂਟਸ ਉਹਨਾਂ ਨੂੰ ਗਾਈਡ ਕਰਨ ਜਾਂਦਾ ਫ੍ਰੀ ਆਫ ਕਾਸਟ, ਕਿਸੇ ਕੋਲ ਨੋ ਪੈਸਾ, ਆਪਣਾ ਤੇਲ, ਆਪਣੀ ਗੱਡੀ, ਆਪਣੀ ਦਿਹਾੜੀ, ਕਿਸੇ ਕੋਲੋਂ ਰੁਪਈਆ ਵੀ ਨਹੀਂ ਚਾਰਜ ਕਰਦਾ।
ਪੈਸਾ ਨਹੀਂ। ਤੁਹਾਡੇ ਤਾਂ ਦਿਹਾੜੀ ਕਰੋੜਾਂ ਦੀ ਹੈ।
ਮੈਂ ਦੇਖੋ, ਪ੍ਰਮਾਤਮਾ ਨੇ, ਮੈਂ ਬੜੇ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤਾ। ਜਿੰਨੀ ਮੇਰੀ ਔਕਾਤ ਆ, ਮੈਨੂੰ ਪ੍ਰਮਾਤਮਾ ਨੇ ਉਸ ਤੋਂ ਕਿਤੇ ਜ਼ਿਆਦਾ ਦੇ ਦਿੱਤਾ। ਹੁਣ ਮੈਨੂੰ ਜਿਹੜਾ 35 ਸਾਲ ਦਾ ਐਕਸਪੀਰੀਅੰਸ ਆ, ਮੇਰਾ ਇਹ ਮਿਸ਼ਨ ਇਹੀ ਹੁੰਦਾ ਵੀ ਮੈਂ ਜਦੋਂ ਦੁਨੀਆ 'ਚ ਜਾਵਾਂ, ਮੈਂ ਆਪਣੀ ਨੌਲੇਜ ਜਿਹੜੀ ਮੈਂ ਦਫਨ ਨਾ ਕਰ ਲਵਾਂ, ਉਹ ਮੇਰੇ ਨਾਲ ਚਿਤਾ 'ਚ ਨਾ ਜਲ ਜਾਏ। ਉਹ ਮੈਂ ਜਿਹੜੀ ਨੌਲੇਜ ਮੇਰੀ ਹੈਗੀ ਹੈ, ਮੈਂ ਯੂਥ ਨੂੰ ਗਾਈਡ ਕਰਾਂ ਵੱਧ ਤੋਂ ਵੱਧ। ਗਾਈਡ ਕਰਨਾ ਮੇਰਾ ਧਰਮ ਆ, ਉਹਨੇ ਚੱਲਣਾ ਨਹੀਂ ਚੱਲਣਾ ਉਹਦੀ ਇੱਛਾ।
ਉਹਦੀ ਇੱਛਾ।
ਮੇਰਾ ਇਹ ਆ ਵੀ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਗਾਈਡ ਕਰਾਂ ਤਾਂ ਕਿ ਸਾਡੇ ਪੰਜਾਬੀ ਜਿਹੜੇ ਆ ਆਮ ਬੈਂਕ ਦੀਆਂ ਐਫਡੀਆਂ ਤੋਂ ਬਾਹਰ ਨਿਕਲਣ, ਖੇਤੀਬਾੜੀ ਤੋਂ ਬਾਹਰ ਨਿਕਲਣ।
FD
stock market ਨੂੰ ਇੱਕ ਹਊਆ ਬਣਾ ਕੇ ਰੱਖਿਆ ਹੈ। ਹਊਆ ਨਹੀਂ ਹੈ, ਇਹ 'ਚ ਹਰ ਕੋਈ ਬੰਦਾ, ਹਰ ਕੋਈ ਕਰੋੜਪਤੀ ਬਣ ਸਕਦਾ, ਸ਼ੋਰ ਸ਼ਾਟ। ਦੋ ਹੀ ਕੁਆਲੀਫਿਕੇਸ਼ਨ ਚਾਹੀਦੀਆਂ, ਪੇਸ਼ੈਂਸ ਔਰ ਡਿਸਪਲਿਨ, that's it.
FDs ਤੋਂ ਬਾਹਰ ਬਾਹਰ
ਕੁਛ ਨਹੀਂ ਚਾਹੀਦਾ ਇਸ ਤੋਂ ਇਲਾਵਾ। ਐਫਡੀ 'ਚ ਕਰਨਾ ਚਾਹੀਦਾ, ਲੇਕਿਨ ਉਹਦੀਆਂ ਅਲੱਗ-ਅਲੱਗ ਪੈਰਾਮੀਟਰ ਆ। ਜਿਹੜੇ ਫੰਡਸ ਤੁਹਾਨੂੰ ਸਾਲ, 2 ਸਾਲ, 3 ਸਾਲ 'ਚ ਲੋੜ ਪੈ ਸਕਦੀ ਆ, ਵੀ ਤੁਸੀਂ ਤੁਹਾਡਾ ਬੇਟਾ ਜਾਂ ਬੇਟੀ 20 ਸਾਲ ਦੀ ਹੈ ਜਾਂ 22 ਸਾਲ ਦੇ ਹੋ ਗਏ ਤੇ ਤੁਹਾਨੂੰ ਪਤਾ ਵੀ ਉਹਨੂੰ ਮੈਂ ਉਹਦੀ ਬੱਚੇ ਦੀ ਮੈਰਿਜ 2 ਜਾਂ 3 ਸਾਲ 'ਚ ਕਰਨੀ ਹੈ। ਤੇ ਸਾਡੇ ਕੀ ਹੁੰਦਾ, ਬੱਚਾ ਜੰਮਦਾ ਨਾ, ਲੜਕੀ ਜੰਮਦੀ ਜਾਂ ਲੜਕਾ ਜੰਮਦਾ, ਪੇਰੈਂਟਸ ਉਦੋਂ ਹੀ ਉਹਦੇ ਵਾਸਤੇ ਕੋਈ ਨਾ ਕੋਈ ਸੇਵਿੰਗ ਕਰਨੀ ਸ਼ੁਰੂ ਕਰ ਦਿੰਦੇ ਆ। ਜਿਹੜੇ ਪੈਸੇ ਦੀ ਤੁਹਾਨੂੰ ਸਾਲ, 2 ਸਾਲ, 3 ਸਾਲ 'ਚ ਲੋੜ ਪੈ ਸਕਦੀ ਆ, ਉਹ ਪੈਸਾ ਸਟਾਕ ਮਾਰਕੀਟ 'ਚ ਬਿਲਕੁਲ ਵੀ ਨਹੀਂ ਲਗਾਉਣਾ। ਉਹਨੂੰ ਤੁਸੀਂ ਬੈਂਕ ਦੀ ਐਫਡੀ 'ਚ ਲਾਓ, ਕਿਉਂਕਿ ਤੁਸੀਂ ਜੇ ਪੈਸਾ ਸਟਾਕ ਮਾਰਕੀਟ 'ਚ ਲਾਤਾ, ਇਹ ਕਦੀ ਵੀ ਸਟੇਬਲ ਨਹੀਂ ਰਹਿੰਦੀ।
ਸਟੇਬਲ ਨਹੀਂ ਰਹਿੰਦੀ।
6 ਮਹੀਨੇ ਬਾਅਦ, ਸਾਲ ਬਾਅਦ, 2 ਸਾਲ ਬਾਅਦ ਮਾਰਕੀਟ ਥੱਲੇ ਹੋਈ, ਖੁਦਾ ਨਾ ਖਾਸਤਾ ਕੋਵਿਡ ਵਰਗਾ ਇਵੈਂਟ ਆ ਗਿਆ, ਉਧਰੋਂ ਤੁਸੀਂ ਡੇਟ ਰੱਖੀ ਹੈ ਮੈਰਿਜ ਦੀ, ਕੀ ਕਰੋਗੇ? ਮੈਰਿਜ ਨੂੰ ਪੋਸਟਪੋਨ ਕਰੋਗੇ ਕਿ ਲਾਸ ਤੇ ਵੇਚੋਗੇ? ਸਿੰਪਲ, ਜਿਹੜੀ ਚੀਜ਼ ਦੀ ਤੁਹਾਡੀ ਰਿਕੁਆਇਰਮੈਂਟ ਸਾਲ, 2 ਸਾਲ, 3 ਸਾਲ ਚ ਹੈਗੀ ਆ, ਉਹਨੂੰ ਐਫਡੀ ਚ ਲਗਾਉਣਾ, ਫਿਕਸ ਇਨਕਮ ਚ ਲਾਉਣਾ ਜਾਂ ਲਿਕੁਇਡ ਫੰਡ ਚ ਲਾਉਣਾ।
FD 'ਚ ਲਗਾਉਣਾ।
ਉਹਨੂੰ ਸਟਾਕ ਮਾਰਕੀਟ 'ਚ ਇਕੁਇਟੀ 'ਚ ਬਿਲਕੁਲ ਨਹੀਂ ਲਗਾਉਣਾ। ਇਕੁਇਟੀ 'ਚ ਸਿਰਫ ਤੇ ਸਿਰਫ ਉਹ ਪੈਸਾ ਲਾਣਾ ਜਿਹੜਾ ਤੁਹਾਨੂੰ ਮਿਨੀਮਮ 5 ਸਾਲ, 10 ਸਾਲ, 15 ਸਾਲ, 20 ਸਾਲ ਤੁਸੀਂ ਲੰਬੇ ਸਮੇਂ ਲਈ ਜਿਹੜਾ ਲਾਣਾ, ਸਿਰਫ ਤੇ ਸਿਰਫ ਉਹ ਹੀ ਪੈਸਾ ਲਾਉਣਾ। ਫਿਰ।